ਅੰਮ੍ਰਿਤਸਰ ਵਿਧਾਨ ਸਭਾ ਖੇਤਰ ਦੇ ਕੇਂਦਰੀ ਵਿਧਾਇਕ ਡਾਕਟਰ ਅਜੇ ਗੁਪਤਾ ਨੇ ਅੰਮ੍ਰਿਤਸਰ ਦੇ ਗੁਰੂ ਨਾਨਕ ਦੇਵ ਹਸਪਤਾਲ ਦੇ ਡਾਕਟਰਾਂ ਨਾਲ ਕੀਤੀ ਮੀਟਿੰਗ। ਹਰਪਾਲ ਸਿੰਘ ਭੰਗੂ ਦੀ ਵਿਸ਼ੇਸ਼ ਰਿਪੋਰਟ।
ਮੈਂ ਅੱਜ ਇੱਥੇ ਪੂਰੇ ਐਡਮਿਨਿਸਟ੍ਰੇਸ਼ਨ ਦੇ ਨਾਲ ਡੀਸੀ ਸਾਹਿਬ, ਸੀਪੀ ਸਾਹਿਬ, ਬਾਕੀ ਵੀ ਐਸਡੀਐਮ ਸਾਹਿਬ, principal medical college, M S medical college, ਔਰ ਉਹਦੇ ਨਾਲ ਨਾਲ ਮੈਂ ਕਹਿਣਾ ਚਾਹੁੰਦਾ ਕਿ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਮੇਰੀ ਇਹ ਡਿਊਟੀ ਲਗਾਈ ਸੀ ਕਿ ਮੈਂ ਇੱਥੇ ਆ ਕੇ ਜੂਨੀਅਰ ਡਾਕਟਰਸ ਦੀ ਜਿੰਨੀਆਂ ਵੀ ਸ਼ਰਤਾਂ ਉਹਨਾਂ ਨੂੰ ਸੁਣਾ, ਉਹਨਾਂ ਦੀ ਗੱਲਬਾਤ ਸੁਣਾ, ਸੁਣਨ ਤੋਂ ਬਾਅਦ ਉਹਨਾਂ ਦੀਆਂ ਜੋ ਵੀ ਮੁਸ਼ਕਲਾਂ ਨੇ ਇਮੀਡੀਏਟਲੀ ਮੌਕੇ ਤੇ ਹੱਲ ਕਰਾਂ। ਜਿਹੜੀਆਂ ਅਸੀਂ ਕੁਝ ਕਰ ਵੀ ਦਿੱਤੀਆਂ, ਜਿਹੜੀਆਂ ਇੱਕ ਦੋ ਰਹਿ ਗਈਆਂ, ਉਹ ਇਮੀਡੀਏਟਲੀ ਵਿਦਇਨ ਚੌਵੀ ਆਵਰਸ ਅਸੀਂ ਪੂਰੀਆਂ ਕਰ ਦਿਆਂਗੇ। ਔਰ ਮੈਂ ਆਸ਼ਵਾਸਨ ਦਵਾਇਆ ਕਿ ਕਿਸੇ ਕਿਸਮ ਦਾ ਵੀ ਜਿਹੜਾ ਇੱਥੇ ਮਿਸਹੈਪ ਨਹੀਂ ਹੋਊਗਾ। ਸੋ ਮੈਨੂੰ ਜੂਨੀਅਰ ਡਾਕਟਰਸ ਨੇ ਕਿਹਾ ਕਿ ਉਹ ਜਲਦੀ ਮੀਟਿੰਗ ਕਰਨਗੇ ਔਰ ਇਮੀਡੀਏਟਲੀ ਜਿਹੜੀ ਹੈ ਸਟ੍ਰਾਈਕ ਕਾਲ ਆਫ ਕਰ ਦੇਣਗੇ।
ਬਹੁਤ ਸਾਰੇ ਐਂਟਰੀ ਗੇਟਸ ਹੈ, ਸਿਕਿਉਰਿਟੀ ਨੂੰ ਲੈ ਕੇ ਜਿਹੜਾ ਇੱਥੇ ਦੇਖਣ ਨੂੰ ਮਿਲਦਾ, ਬਹੁਤ ਸਾਰੇ ਐਂਟਰੀ ਗੇਟਸ ਹੈ। ਕੀ ਲੱਗਦਾ ਕਿ ਐਂਟਰੀ ਗੇਟ ਘਟਾਉਣੇ ਚਾਹੀਦੇ ਆ ਤਾਂ ਜੋ ਕਿ ਇੱਕ ਦੋ ਗੇਟ ਹੋਣ, ਉੱਥੇ ਸਿਕਿਉਰਿਟੀ ਪ੍ਰੋਪਰ ਹੋਵੇ?
ਸਿਕਿਉਰਿਟੀ ਹਰ ਜਗ੍ਹਾ ਪ੍ਰੋਪਰ ਮਿਲੇਗੀ। ਪਲੱਸ ਇਨ ਐਡੀਸ਼ਨ ਟੂ ਜਿਹੜਾ ਇੱਥੇ ਅਸੀਂ ਡਿਪਿਊਟ ਕੀਤਾ, ਉਸ ਤੋਂ ਇਲਾਵਾ ਮੈਂ ਕੀ ਕਰ ਰਿਹਾ ਕਿ ਪੀਸੀਆਰ ਜਿਹੜਾ ਉਹ ਰੈਗੂਲਰਲੀ ਇਸ ਏਰੀਏ ਦੇ ਵਿੱਚ ਜਿਹੜੀ ਵਿਜ਼ਿਟਸ ਆਪਣੀਆਂ ਵਧਾਏਗਾ ਔਰ ਰੈਗੂਲਰਲੀ ਘੁੰਮੇਗਾ ਤਾਂ ਕਿ ਕਿਸੇ ਵੀ ਗੇਟ ਦੇ ਉੱਤੇ ਕੋਈ ਦਿੱਕਤ ਨਾ।